ਖਬਰ moga ਤੋਂ ਹੈ, ਜਿੱਥੇ encounter ਹੋਇਆ moga ਦੇ ਚੁੱਘਾ ਕਲਾਂ ਰੋਡ ਤੇ। ਬਦਮਾਸ਼ਾਂ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ ਔਰ ਮੁੱਠਭੇੜ ਤੋਂ ਬਾਅਦ ਪੁਲਿਸ ਨੇ 6 ਬਦਮਾਸ਼ਾਂ ਨੂੰ ਕਾਬੂ ਕਰ ਲਿਆ, 6 ਬਦਮਾਸ਼ਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਫਾਇਰਿੰਗ ਹੋਈ ਹੈ, ਫਾਇਰਿੰਗ ਦੇ ਦੌਰਾਨ 2 ਬਦਮਾਸ਼ ਜ਼ਖਮੀ ਵੀ ਹੋਏ ਨੇ। ਪੁਲਿਸ ਨੇ ਜਿਹੜਾ ਹੈ ਜਵਾਬੀ ਕਾਰਵਾਈ ਕੀਤੀ ਹੈ ਔਰ ਉਸ ਜਵਾਬੀ ਕਾਰਵਾਈ 'ਚ 2 ਬਦਮਾਸ਼ ਜ਼ਖਮੀ ਹੋਏ ਨੇ। 2 ਦਿਨ ਪਹਿਲਾਂ ਇਹਨਾਂ ਬਦਮਾਸ਼ਾਂ ਨੇ ਇੱਕ NRI ਤੋਂ ਇੱਕ ਗੱਡੀ ਲੁੱਟੀ ਸੀ। ਪੁਲਿਸ ਇਹਨਾਂ ਦੀ ਪੈੜ ਨੱਪ ਰਹੀ ਸੀ ਤੇ moga ਦੇ ਚੁੱਘਾ ਕਲਾਂ ਰੋਡ ਤੇ ਪੁਲਿਸ ਨੇ ਇਹਨਾਂ ਨੂੰ ਘੇਰਾ ਪਾਇਆ, ਜਿੱਥੇ ਪੁਲਿਸ ਦੇ ਨਾਲ ਇਹਨਾਂ ਦੀ ਮੁੱਠਭੇੜ ਹੋਈ। ਮੁਲਜ਼ਮਾਂ ਕੋਲੋਂ ਪੁਲਿਸ ਨੇ ਨਜਾਇਜ਼ ਹਥਿਆਰ ਵੀ ਬਰਾਮਦ ਕੀਤੇ ਨੇ। ਪੁਲਿਸ ਮੁੱਠਭੇੜ ਦੇ ਵਿੱਚ ਦੋਨੇ ਜ਼ਖਮੀ ਹੋਏ ਨੇ, ਕਿਉਂਕਿ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਔਰ ਉਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। 6 ਬਦਮਾਸ਼ਾਂ ਨੂੰ ਪੁਲਿਸ ਨੇ ਫੜਿਆ ਹੈ, 6 ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਜਿਨ੍ਹਾਂ ਚੋਂ 2 ਪੁਲਿਸ ਕਾਰਵਾਈ ਦੇ ਦੌਰਾਨ ਜ਼ਖਮੀ ਹੋਏ ਨੇ ਔਰ ਦੋਨੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। NRI ਤੋਂ ਇਹਨਾਂ ਨੇ ਇੱਕ ਗੱਡੀ ਦੀ ਲੁੱਟ ਕੀਤੀ ਸੀ, 2 ਦਿਨ ਪਹਿਲਾਂ ਇਹ ਲੁੱਟ ਕੀਤੀ ਸੀ ਔਰ 2 ਦਿਨਾਂ ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਸੀ। ਉਹਨਾਂ ਨੇ ਪੈਟਰੋਲ ਪੰਪ ਵੀ ਲੁੱਟਿਆ ਸੀ ਤੇ ਉਹ ਤੇ ਸਾਡੀ moga ਪੁਲਿਸ ਦੀ ਟੀਮਾਂ ਜਿਹੜੀਆਂ ਨੇ, ਉਹ ਟੈਕਨੀਕਲੀ ਤੇ ਹਿਊਮਨ ਇੰਟ ਦੇ ਬੇਸਿਸ ਤੇ ਅਸੀਂ ਵਰਕ ਕਰ ਰਹੇ ਸੀ। ਤੇ ਅੱਜ DSP Dharamkot, incharge CIA, SHO Kot Ise Khan, ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਉਹ ਬੰਦੇ ਜਿਹੜੇ ਨੇ, ਉਹ ਅੱਜ ਇਸ ਏਰੀਏ ਦੇ ਵਿੱਚ ਹੈਗੇ ਨੇ, ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈਗੇ ਸੀ। ਆ ਸਾਰਾ ਜਿਹੜਾ ਆਪਰੇਸ਼ਨ ਹੈ, ਉਹ SPD Moga ਦੀ ਸੁਪਰਵਿਜ਼ਨ 'ਚ ਹੋਇਆ ਹੈ। ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਐਪਰੀਹੈਂਡ ਕਰਨ ਲਈ ਇੱਥੇ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕਰਤੀ। ਭੱਜਣ ਦੀ ਫਿਰਾਕ ਦੇ ਲਈ ਉਹਨਾਂ ਨੇ ਓਪਨ ਫਾਇਰ ਕੀਤਾ ਪੁਲਿਸ ਟੀਮ ਦੇ ਵੱਲ ਤੇ ਉਹਦੇ ਵਿੱਚ ਰਿਟੈਲੀਏਟਰੀ ਫਾਇਰ ਦੇ ਵਿੱਚ ਦੋ ਅਕਿਊਜ਼ਡ ਉਹਨਾਂ ਦੇ ਵਿੱਚੋਂ ਇੰਜਰਡ ਹੋ ਗਏ। ਟੋਟਲ ਹੈ ਪੰਜ ਦੋਸ਼ੀ ਹੈਗੇ ਸੀ ਗੱਡੀ ਦੇ ਵਿੱਚ ਤੇ ਤਿੰਨ ਅਕਿਊਜ਼ਡ ਅਰੈਸਟ ਕਰ ਲਈਏ। ਦੋਵਾਂ ਨੂੰ ਇੰਜਰਡ ਹੋਣ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਉੱਥੇ ਉਹਨਾਂ ਦੀ ਕੰਡੀਸ਼ਨ ਸੇਫ ਹੈ ਤੇ ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ ਤੇ ਉਹਨਾਂ ਦਾ ਵੀ ਹੁਣ ਟ੍ਰੀਟਮੈਂਟ ਚੱਲ ਰਿਹਾ ਤੇ ਉਹ ਵੀ ਹੁਣ ਸਟੇਬਲ ਹੈਗੇ ਆ।
ਤੇ ਖਬਰ ਜ਼ੀਰਕਪੁਰ ਤੋਂ ਹੈ। ਜ਼ੀਰਕਪੁਰ ਦੇ ਛੱਤਬੀੜ ਚਿੜੀਆ ਘਰ ਦੇ ਵਿੱਚ ਇੱਕ ਹਾਦਸਾ ਵਾਪਰਿਆ ਹੈ। ਸੈਲਾਨੀਆਂ ਨੂੰ ਘੁਮਾਉਣ ਵਾਲੀ ਗੱਡੀ ਪਲਟ ਗਈ। ਜੋ ਛੋਟੀਆਂ ਬੈਟਰੀ ਕਾਰਜ਼ ਉੱਥੇ ਚੱਲਦੀਆਂ ਨੇ, ਜਿਸ ਦੇ ਵਿੱਚ ਸੈਲਾਨੀਆਂ ਨੂੰ ਪੂਰੇ ਜ਼ੂ ਦਾ ਗੇੜਾ ਕਢਾਇਆ ਜਾਂਦਾ ਹੈ, ਪੂਰਾ ਜ਼ੂ ਵਿਜ਼ਿਟ ਕਰਾਇਆ ਜਾਂਦਾ ਹੈ ਛੱਤਬੀੜ ਚਿੜੀਆ ਘਰ। ਉਹ ਗੱਡੀ ਅਚਾਨਕ ਪਲਟ ਗਈ, ਕਈ ਸੈਲਾਨੀਆਂ ਦੇ ਸੱਟਾਂ ਲੱਗੀਆਂ ਨੇ, ਕਈ ਸੈਲਾਨੀ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਉਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉਸ ਗੱਡੀ ਦੀਆਂ, ਜਿਹੜੀ ਸੈਲਾਨੀਆਂ ਨੂੰ ਘੁਮਾਉਣ ਵਾਲੀ ਗੱਡੀ ਪਲਟ ਗਈ, ਜੋ ਉੱਥੇ ਕਾਫੀ ਜਿਹੜੀਆਂ ਨੇ 8-10 ਸੀਟਰ ਗੱਡੀਆਂ ਹੁੰਦੀਆਂ ਨੇ, 10-12 ਸੀਟਰ ਗੱਡੀਆਂ ਹੁੰਦੀਆਂ ਨੇ, ਜਿਸ ਦੇ ਵਿੱਚ ਸੈਲਾਨੀ ਬੈਠ ਕੇ ਜਿੱਥੇ-ਜਿੱਥੇ ਸਾਰੇ ਜਾਨਵਰ ਰੱਖੇ ਹੁੰਦੇ ਨੇ ਉੱਥੇ ਰੋਕ-ਰੋਕ ਕੇ ਉਹਨਾਂ ਨੂੰ ਦਿਖਾਇਆ ਜਾਂਦਾ। ਪੂਰੇ ਜ਼ੂ ਦਾ ਇਹ ਗੱਡੀ ਜਿਹੜੀ ਹੈ, ਇਹ ਬੈਟਰੀ ਕਾਰਸ ਨੇ, ਉੱਥੇ ਗੇੜਾ ਕੱਢਦੀਆਂ ਨੇ। ਪਰ ਅਚਾਨਕ ਇਹ ਹੁਣ ਵਜ੍ਹਾ ਨਹੀਂ ਪਤਾ ਚੱਲੀ ਕਿ ਕੀ ਕਿਉਂ ਹੋਇਆ, ਕਿਉਂ ਇਹ ਹਾਦਸਾ ਵਾਪਰਿਆ ਔਰ ਇਹ ਗੱਡੀ ਪਲਟ ਗਈ। ਕਈ ਸੈਲਾਨੀਆਂ ਦੇ ਸੱਟਾਂ ਲੱਗੀਆਂ ਨੇ। ਮਨੋਜ ਰਾਠੀ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਕਿਸ ਤਰੀਕੇ ਨਾਲ ਹਾਦਸਾ ਵਾਪਰਿਆ?
ਦੇਖੋ ਵਿਜੇ, ਇਹ ਕਰੀਬ 4:45 ਵਜੇ ਦੀ ਇਹ ਪੂਰੀ ਘਟਨਾ ਹੈ, ਜਿੱਥੇ ਛਤਬੀੜ ਜ਼ੂ, ਹਾਲਾਂਕਿ ਜਿਹਦੇ ਅੰਦਰ ਫੈਰੀ ਚੱਲਦੀ ਹੈ, ਇਹ ਸੈਲਾਨੀ ਸੀ, ਬਾਹਰ ਤੋਂ ਆਏ ਸੀ ਟੂਰਿਸਟ, ਤੇ ਇਹ ਸਾਰਾ ਜਿਹੜਾ ਅੰਦਰ ਘੁਮਾਉਂਦੇ ਹੈ ਉਹਦਾ 4:45 ਵਜੇ ਕਰੀਬ ਇਹ ਸਾਰੇ ਘੁੰਮ ਰਹੇ ਸੀ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜਾ ਡਰਾਈਵਰ ਸੀਗਾ ਇਹਨੂੰ ਚਲਾਉਣ ਵਾਲਾ, ਉਹ ਫੋਨ ਤੇ ਗੱਲ ਕਰ ਰਿਹਾ ਸੀਗਾ ਔਰ ਫੋਨ ਤੇ ਗੱਲ ਕਰਦੇ ਕਰਦੇ ਅਚਾਨਕ ਉਹਦਾ ਕਹਿ ਸਕਦੇ ਹੈ ਕਿ ਧਿਆਨ ਹਟਾ ਤੇ ਅਚਾਨਕ ਜਿਹੜੀ ਨੀਚੇ ਦੀ ਜਿਹੜੀ ਖਾਈ ਟਾਈਪ ਹੈ ਜਿਹੜਾ, ਉਹਦੇ ਤੇ ਜਾ ਕੇ ਜਿਹੜਾ ਹੈਗਾ ਉਹ ਗੱਡੀ ਵੱਜੀ ਤੇ ਅਚਾਨਕ ਪਲਟ ਗਈ।
ਅੱਛਾ,
ਹਾਲਾਂਕਿ ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲੀ ਹੈ ਕਿ 8 ਤੋਂ 9 ਜਿਹੜੇ ਸੈਲਾਨੀ ਸੀ ਉਹ ਸਵਾਰ ਸੀ। ਇਹਦੇ ਵਿੱਚ ਦੋ ਬਜ਼ੁਰਗਾਂ ਨੂੰ ਕਾਫੀ ਸੱਟਾਂ ਵੱਜੀਆਂ, ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ ਔਰ ਇਹਦੇ ਵਿੱਚ ਬੱਚੇ ਵੀ ਸੀਗੇ। ਹਾਲਾਂਕਿ ਬੱਚਿਆਂ ਨੂੰ ਇੰਨੀ ਚੋਟ ਨਹੀਂ ਲੱਗੀ ਹੈ, ਲੇਕਿਨ ਬਜ਼ੁਰਗਾਂ ਨੂੰ ਕਾਫੀ ਸੱਟ ਵੱਜੀ ਹੈ, ਜਿਨ੍ਹਾਂ ਨੂੰ ਹਸਪੀਟਲ 'ਚ ਐਡਮਿਟ ਕਰਾਇਆ ਗਿਆ। ਹਾਲਾਂਕਿ ਕਿਸੇ ਬਾਹਰ ਨਾ ਜਾਵੇ ਕਿਸ ਤਰ੍ਹਾਂ ਦੀ ਗੱਲ, ਇਸ ਕਰਕੇ ਬੜੇ ਗੁਪਚੁਪ ਤਰੀਕੇ ਦੇ ਨਾਲ ਉਹਨਾਂ ਨੂੰ ਹਸਪੀਟਲ ਲਾਇਆ ਗਿਆ। ਲੇਕਿਨ ਸਾਡੇ ਕੋਲ ਜਿਹੜੀ ਐਕਸਕਲੂਸਿਵ ਵੀਡੀਓ ਸਾਹਮਣੇ ਆਈ ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਜਿਹੜੇ ਵੀ ਉੱਥੇ ਬਜ਼ੁਰਗ ਸੀ ਜਾਂ ਸੈਲਾਨੀ ਸੀ ਉਹ ਦੱਬੇ ਹੋਏ ਨੇ। ਹਾਲਾਂਕਿ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਔਰ ਉਸ ਤੋਂ ਬਾਅਦ ਸਿੱਧਾ ਚੁੱਪ ਚਪੀਤੇ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ।
ਕੋਈ ਗੰਭੀਰ ਜ਼ਖਮੀ ਤਾਂ ਨਹੀਂ ਹੋਇਆ ਮਨੋਜ?
ਜੀ ਦੇਖੋ, ਹਜੇ ਤੱਕ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੋਈ ਗੰਭੀਰ ਇਹਦੇ ਵਿੱਚ ਜ਼ਖਮੀ ਨਹੀਂ ਹੈ। ਹਾਂ, ਬਜ਼ੁਰਗਾਂ ਨੂੰ ਦੱਸਿਆ ਜਾ ਰਿਹਾ ਕਿ ਦੋ ਜਿਹੜੇ ਬਜ਼ੁਰਗ ਸੀ ਉਹਨਾਂ ਨੂੰ ਸੱਟਾਂ ਜ਼ਰੂਰ ਵੱਜੀ ਹੈ, ਜਿਨ੍ਹਾਂ ਨੂੰ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਹੈ। ਜੀ
ਇਹ ਉਹੀ ਬੈਟਰੀ ਕਾਰਸ ਨੇ ਜਿਹੜੀਆਂ ਉੱਥੇ ਘੁਮਾਉਂਦੀਆਂ?
ਬਿਲਕੁਲ ਵਿਜੇ, ਤੁਹਾਨੂੰ ਯਾਦ ਹੋਣਾ ਕਿ ਸਭ ਤੋਂ ਪਹਿਲਾਂ ਇਹ ਜਿਹੜਾ ਬੈਟਰੀ ਕਾਰ ਜਿਹੜੀ ਫੈਰੀ ਚੱਲਦੀ ਹੈ, ਇਹ ਛਤਬੀੜ ਤੋਂ ਸ਼ੁਰੂਆਤ ਕੀਤੀ ਗਈ ਸੀ। ਛਤਬੀੜ ਜ਼ੂ ਜਿਹੜੇ ਵੀ ਸੈਲਾਨੀ ਆਉਂਦੇ ਹੈ, ਟੂਰਿਸਟ ਆਉਂਦੇ ਹੈ, ਉਹਨਾਂ ਨੂੰ ਗੇਟ ਤੋਂ ਲੈ ਕੇ, ਫਰੰਟ ਗੇਟ ਤੋਂ ਲੈ ਕੇ ਅੰਦਰ ਤੱਕ ਦਾ ਜਿੰਨੇ ਵੀ ਜਿਹੜੇ ਉਹਦੇ ਵਿੱਚ ਘੁਮਾਉਂਦੇ, ਕੁਝ ਇਹਨਾਂ ਦੇ ਜਿਹੜੇ ਪੇ ਕਰਨੇ ਹੁੰਦੇ ਆ ਤੇ ਜਿੰਨੇ ਵੀ ਜਿਹੜੇ ਹੈਗੇ ਉਹਨਾਂ ਨੂੰ ਘੁਮਾਉਂਦੇ। ਇਹ ਉਹੀ ਬੈਟਰੀ ਕਾਰਸ ਨੇ ਜੋ ਕਿ ਚਾਰੋਂ ਤਰਫ ਤੋਂ ਓਪਨ ਹੁੰਦੀ ਹੈ ਔਰ ਇਹ ਡਰਾਈਵਰ, ਕਿਉਂਕਿ ਡਰਾਈਵਰ ਦੀ ਬੜੀ ਦੇ ਵਿੱਚ ਲਾਪਰਵਾਹੀ ਹੁਣ ਤੱਕ ਦੇ ਸਾਹਮਣੇ ਆ ਰਹੀ ਹੈ ਕਿ ਫੋਨ ਤੇ ਗੱਲ ਕਰ ਰਿਹਾ ਸੀਗਾ, ਅਚਾਨਕ ਉਹਦਾ ਜਿਹੜਾ ਧਿਆਨ ਭਟਕਿਆ ਤੇ ਉਹਨੇ ਗੱਡੀ ਜਿਹੜੀ ਹੈ ਉਹ ਪਲਟ ਗਈ। ਹਾਲਾਂਕਿ ਨੁਕਸਾਨ ਜ਼ਰੂਰ ਹੈ, ਇੱਕ ਲਾਪਰਵਾਹੀ ਵੱਡੀ ਜ਼ਰੂਰ ਹੈ। ਇਹਦੇ ਵਿੱਚ ਕਿਸ ਤਰ੍ਹਾਂ ਦੀ ਜਾਂਚ ਹੁੰਦੀ ਹੈ, ਇਨਵੈਸਟੀਗੇਸ਼ਨ ਹੁੰਦੀ ਹੈ, ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਇੰਜਰੀ ਹੋਈ ਹੈ ਉਹਨਾਂ ਨੂੰ ਹਜੇ ਹਸਪੀਟਲ ਦੇ ਵਿੱਚ ਐਡਮਿਟ ਕਰਾ ਕੇ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ।
ਜੀ ਜੀ,
ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਛੱਤਬੀੜ ਜ਼ੂ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬੈਟਰੀ ਕਾਰ ਜਿਹੜੀ ਸੈਲਾਨੀਆਂ ਨੂੰ ਘੁਮਾਉਂਦੀ ਹੈ ਉਹ ਪਲਟ ਗਈ ਔਰ ਦੱਸਿਆ ਜਾ ਰਿਹਾ ਕਿ ਲਾਪਰਵਾਹੀ ਡਰਾਈਵਰ ਦੀ ਸੀ, ਉਹ ਫੋਨ ਤੇ ਗੱਲ ਕਰ ਰਿਹਾ।